ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਸੂਬੇ ਅੰਦਰ ਲੋਕਾਂ ਨੂੰ ਚੰਗੀ ਸਿੱਖਿਆ ਦੇਣ ਦਾ ਵਾਅਦਾ ਕੀਤਾ ਗਿਆ ਸੀ, ਤਾਂ ਉਸੇ ਦੇ ਚੱਲਦੇ ਸਰਹੱਦੀ ਖੇਤਰ ਅਜਨਾਲਾ ਨੂੰ ਜਲਦ ਇੱਕ ਸਰਕਾਰੀ ਡਿਗਰੀ ਕਾਲਜ ਮਿਲਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਵੱਲੋਂ ਅਜਨਾਲਾ ਦੇ ਪਿੰਡ ਦਾ ਦੌਰਾ ਕੀਤਾ ਗਿਆ, ਜਿੱਥੇ ਪਿੰਡ ਦੀ ਪੰਚਾਇਤ ਦੇ ਨਾਲ ਮੀਟਿੰਗ ਕੀਤੀ ਹੈ। ਤਾਂ ਉੱਥੇ ਲੋਕਾਂ ਕੋਲੋਂ ਸਹਿਮਤੀ ਲਈ ਗਈ ਹੈ ਕਿ ਪਿੰਡ ਦੇ ਵਿੱਚ ਇੱਕ ਸਰਕਾਰੀ ਡਿਗਰੀ ਕਾਲਜ ਬਣਾਉਣ ਦੇ ਲਈ ਪ੍ਰਪੋਜ਼ਲ ਤਿਆਰ ਕੀਤਾ ਜਾ ਰਿਹਾ ਹੈ।
ਅੱਜ ਅਸੀਂ ਵਿਧਾਨ ਸਭਾ ਹਲਕਾ ਅਜਨਾਲੇ ਦੇ ਪਿੰਡ ਬਿਕਰਾਹੂਰ ਦੇ ਵਿੱਚ ਪਹੁੰਚੇ ਹਾਂ। ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਐਸਡੀਐਮ ਸਾਹਿਬ, ਡੀਡੀਪੀਓ ਸਾਹਿਬ, ਬੀਡੀਓ ਸਾਹਿਬ, ਤਹਿਸੀਲਦਾਰ ਸਾਹਿਬ, ਸਾਰੇ ਅਧਿਕਾਰੀ ਆਏ ਆ। ਅਸੀਂ ਬਾਰਡਰ ਦੇ ਉੱਤੇ ਇੱਕ ਬਹੁਤ ਵੱਡੀ ਸਮੱਸਿਆ, ਇੱਧਰ ਗਾੜੀ ਬਾਰਡਰ ਹੈ, ਥੋੜਾ ਅੱਗੇ ਜਾ ਕੇ 4-5 ਕਿਲੋਮੀਟਰ ਤੇ ਪਾਕਿਸਤਾਨ ਵਾਲਾ ਬਾਰਡਰ ਹੈ, 3 ਕਿਲੋਮੀਟਰ। 3 ਕਿਲੋਮੀਟਰ। ਅਸੀਂ ਇਸ ਏਰੀਏ ਦੇ ਵਿੱਚ ਜਿਹੜੀਆਂ ਸਾਡੀਆਂ ਧੀਆਂ, ਸਾਡੇ ਜਿਹੜੇ ਪੁੱਤ ਹੈ, ਉਹਨਾਂ ਦੀ ਪੜ੍ਹਾਈ ਲਈ, ਉਹਨਾਂ ਲਈ ਇੱਕ ਚੰਗਾ ਕਾਲਜ ਜਿਹੜਾ ਗੌਰਮੈਂਟ ਕਾਲਜ ਜਿਹੜਾ ਉਹ ਬਣਾਉਣਾ ਚਾਹੁੰਦੇ ਹਾਂ। ਤੇ ਉਹਦੇ ਵਾਸਤੇ ਮੁੱਢਲੀ ਤਿਆਰੀ ਜਿਹੜੀ ਆ, ਬੇਸਿਕ ਤਿਆਰੀ ਜਿਹੜੀ ਉਹ ਕਰ ਰਹੇ ਹਾਂ। ਗੌਰਮੈਂਟ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਸਾਨੂੰ ਇੱਕ ਕਾਲਜ ਜਿਹੜਾ ਦਿੱਤਾ ਜਾਵੇ। ਜਦੋਂ ਇਲੈਕਸ਼ਨ ਸੀ 22 ਦੀ, ਤੇ ਉਦੋਂ ਸਾਡੇ ਮਤਲਬ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਜੀ ਨੇ ਇਸ ਏਰੀਏ ਦੇ ਵਿੱਚ ਸੈਦੋਗਾਜੀ ਪਿੰਡ ਦੇ ਵਿੱਚ ਅਨਾਉਂਸ ਕੀਤਾ ਸੀਗਾ। ਉਦੋਂ ਦਾ ਹੀ ਅਸੀਂ ਸੀਐਮ ਸਾਹਿਬ ਨੂੰ ਦੋ ਤਿੰਨ ਵਾਰ ਰਿਕੁਐਸਟ ਕੀਤੀ ਕਿ ਸਾਨੂੰ ਇੱਕ ਬਾਰਡਰ ਦੇ ਉੱਤੇ ਕਾਲਜ ਦੇ ਦਿਓ। ਮਾਨ ਸਾਹਿਬ ਨੇ ਕਿਹਾ ਵੀ ਕੋਈ ਨਹੀਂ, ਅਸੀਂ ਦੇ ਦਾਂਗੇ। ਸੋ ਉਹਦੀ ਮੁੱਢਲੀ ਤਿਆਰੀ ਜਿਹੜੀ ਆ, ਅੱਜ ਅਸੀਂ ਇਹਦੀ ਪ੍ਰਪੋਜ਼ਲ ਜਿਹੜੀ ਆ ਉਹ ਭੇਜਣੀ ਹੈ। ਪ੍ਰਪੋਜ਼ਲ ਮਨਜ਼ੂਰ ਹੋ ਗਈ ਤੇ ਤੁਸੀਂ ਸਮਝ ਲਓ ਕਿ ਇਸ ਏਰੀਏ ਦੇ ਬੱਚਿਆਂ ਦਾ ਭਵਿੱਖ ਜਿਹੜਾ ਪੀੜ੍ਹੀ ਦਰ ਪੀੜ੍ਹੀ ਵਧੀਆ ਮਤਲਬ ਬਣੂਗਾ। ਔਰ ਜਿਹੜਾ ਪਿੰਡ ਹੈ ਬਿਕਰਾਹੂਰ, ਉਸ ਪੰਚਾਇਤ ਦੇ ਨਾਲ ਹੁਣੇ ਮੀਟਿੰਗ ਕੀਤੀ ਅਸੀਂ। ਪਿੰਡ ਜਿਹੜਾ ਜ਼ਮੀਨ ਦੇ ਰਿਹਾ, ਪਰਮਾਤਮਾ ਕਿਰਪਾ ਕਰੇ ਕਾਲਜ ਬਣ ਜਾਵੇ। ਇਸ ਪਿੰਡ ਦੇ ਬੱਚਿਆਂ ਨੂੰ, ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਉਹ ਵੱਖਰੇ ਤੌਰ ਤੇ ਵੀ ਦਿਆਂਗੇ। ਔਰ ਇਸ ਪਿੰਡ ਦਾ ਜਿਹੜੀ ਡਿਵੈਲਪਮੈਂਟ ਹੈ ਇਸ ਏਰੀਏ ਦੀ, ਇਸ ਪਿੰਡ ਦੀ, ਉਹ ਵੀ ਮਾਨ ਸਾਹਿਬ ਕੋਲ ਜਿਹੜੀ ਕਰਵਾਵਾਂਗੇ। ਔਰ ਜਦੋਂ ਇਹ ਕਾਲਜ ਬਣ ਗਿਆ ਸਰ, ਤੁਸੀਂ ਦੇਖਿਓ ਇਸ ਏਰੀਏ ਦੇ ਵਿੱਚ ਸਾਡੀ ਰਾਜ ਸਿੱਖ ਬਰਾਦਰੀ ਬਹੁਤ ਰਹਿੰਦੀ ਆ। ਔਰ ਸਾਡਾ ਗੁਰੂ ਗ੍ਰੰਥ ਸਾਹਿਬ ਜਿਹੜਾ ਮਤਲਬ ਸਾਨੂੰ ਦਸਾਂ ਨਹੁੰਆਂ ਦੀ ਕਿਰਤ ਦਾ ਸਿਧਾਂਤ ਦਿੰਦਾ, ਉਹ ਸਭ ਤੋਂ ਜ਼ਿਆਦਾ ਮਿਹਨਤੀ ਲੋਕ ਇੱਥੇ ਨੇ। ਇੰਨੀ ਜ਼ਿਆਦਾ ਕਿਰਤ ਕਰਦੇ ਆ ਨਾ, ਬੜੀ ਬੜੀ ਦੂਰ ਜਾ ਕੇ ਕੋਈ ਮਤਲਬ ਦੁਆਬੇ ਚ ਕੋਈ ਕਿਤੇ ਆਲੂ ਪੁੱਟਦੇ ਆ, ਕਿਤੇ ਗੰਨੇ ਦੀ ਫਸਲ, ਕਿਤੇ ਕੁਛ ਕਰਦੇ ਆ। ਮਤਲਬ ਜਿਹੜੇ ਮਿਹਨਤੀ ਬੰਦੇ, ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲੇ ਬੰਦੇ ਇੱਥੇ ਰਹਿੰਦੇ ਆ। ਸੋ ਉਹਨਾਂ ਦੀ ਕਿਰਤ ਦੇ ਨਾਲ ਉਹਨਾਂ ਦੇ ਬੱਚੇ ਲਾਜ਼ਮੀ ਜਿਹੜੇ ਆ ਬਹੁਤ ਵੱਡੀ ਮਤਲਬ ਪਦਵੀਆਂ ਤੇ ਪਹੁੰਚਣਗੇ ਇੱਥੋਂ ਐਜੂਕੇਸ਼ਨ ਲੈ ਕੇ। ਸੋ ਮੈਂ ਤੇ ਅਰਦਾਸ ਹੀ ਕਰਨ ਆਇਆ, ਡੀਸੀ ਸਾਹਿਬ ਆਏ ਆ, ਕਿ ਪਰਮਾਤਮਾ ਕਿਰਪਾ ਕਰਦੇ। ਸਾਡੇ ਲਾਗੇ ਗੁਰੂ ਘਰ ਹੈ, ਸਾਡੇ ਬੱਲੜਵਾਲ ਬਾਬਾ ਗਮ ਚੁੱਕ ਜੀ ਦਾ, ਜਿਨ੍ਹਾਂ ਦੀ ਇਸ ਏਰੀਏ ਤੇ ਬੜੀ ਮਿਹਰ ਰਹਿੰਦੀ ਹੈ। ਮੇਰੀ ਬਾਬਾ ਗਮ ਚੁੱਕ ਜੀ ਨੂੰ ਵੀ ਅਰਦਾਸ ਹੈ ਕਿ ਤੂੰ ਕਿਰਪਾ ਕਰੀਂ।
ਸਾਡਾ ਪ੍ਰੋਜੈਕਟ ਮਨਜ਼ੂਰ ਹੋ ਜੇ, ਸਾਡਾ ਪ੍ਰੋਜੈਕਟ ਸਰਕਾਰ ਵੱਲੋਂ ਮਨਜ਼ੂਰ ਹੋ ਜੇ ਤੇ ਅਸੀਂ ਇੱਥੇ ਕਾਲਜ ਜਿਹੜਾ ਉਹ ਬਣਾ ਸਕੀਏ।
ਕਿੰਨੀ ਜ਼ਮੀਨ ਦੇ ਵਿੱਚ ਕਾਲਜ ਬਣਨ ਜਾ ਰਿਹਾ?
ਇਹ ਦੇਖੋ, ਅਜੇ ਤੇ ਅਸੀਂ ਮਤਲਬ ਪੰਚਾਇਤ ਨਾਲ ਮੀਟਿੰਗ ਕੀਤੀ ਹੈ 10 ਤੋਂ 15 ਏਕੜ ਦੀ। ਇਹ ਪ੍ਰੋਜੈਕਟ ਦੇ ਅਨੁਸਾਰ ਹੈ, ਪਰ ਇਹ ਤੋਂ ਵੱਧ ਨਹੀਂ ਲੋੜ ਪੈਂਦੀ, ਇੰਨੇ ਕੁ 'ਚ ਸਾਡਾ ਕਾਲਜ ਜਿਹੜਾ ਵਧੀਆ ਬਣ ਜਾਊਗਾ। ਅਸੀਂ ਪਰ ਚਾਹਾਂਗੇ ਕਿ ਕਾਲਜ ਜਿਹੜਾ ਉਹ ਜਿੱਦਾਂ ਨਾਨ ਮੈਡੀਕਲ ਵਗੈਰਾ, ਮੈਡੀਕਲ, ਕੰਪਿਊਟਰ ਕਲਾਸਿਸ ਜਿਹੜੀਆਂ ਉਹ ਟੌਪ ਦੀਆਂ, ਕਿੱਤਾ ਮੁਖੀ ਜ਼ਿਆਦੀਆਂ ਜਿਹੜੀਆਂ ਐਜੂਕੇਸ਼ਨ ਹੋਵੇ, ਉਹਦਾ ਜ਼ਿਆਦਾ ਅਸੀਂ ਮਤਲਬ ਉਹ ਪ੍ਰਬੰਧ ਕਰਾਵਾਂਗੇ।
ਪਿਛਲੇ ਕਈ ਸਾਲਾਂ ਤੋਂ ਇਲਾਕੇ ਦੇ ਲੋਕਾਂ ਦੀ ਇਸ ਚੀਜ਼ ਦੀ ਮੰਗ ਸੀ, ਕਈ ਸਰਕਾਰਾਂ ਚਲਾ ਗਈਆਂ, ਪਰ ਫਿਲਹਾਲ ਜਿਹੜਾ ਇਸ ਚੀਜ਼ ਨੂੰ ਬੂਰ ਪੈਂਦਾ।
ਨਹੀਂ, ਉਹ ਚਲੋ ਮੰਗ ਦੇ ਵਿਚਾਰੇ ਲੋਕ ਜਦੋਂ ਇੱਥੇ ਆਉਂਦੇ ਸੀ, ਅਸੀਂ ਮੰਗ ਬਾਰਡਰ ਦੇ ਲੋਕ ਹੋਣੇ, ਅਸੀਂ ਡੇਰੇ ਦੀ ਇਲੈਕਸ਼ਨ 'ਚ ਤੇ ਜਦੋਂ ਪਹਿਲੀ ਮੀਟਿੰਗ ਕੀਤੀ ਉਦੋਂ ਡੇਰੇ ਦੇ ਲੋਕਾਂ ਨੇ ਕਿਹਾ ਜੀ ਪਹਿਲਾਂ ਇੱਥੇ ਕਾਲਜ ਬਣਾ ਕੇ ਦਿਓ। ਬਾਰਡਰ ਦਾ ਜਿੰਨਾ ਵੀ ਏਰੀਆ ਪਿੱਛੋਂ ਲੈ ਕੇ ਤੋੜ ਇੱਧਰ ਅੱਗੇ ਵੀ ਫਿਰੋਜ਼ਪੁਰ ਤੱਕ ਬਾਰਡਰ ਦੇ ਏਰੀਆ ਦੇ ਉੱਤੇ ਕੁਝ ਨਹੀਂ ਹੈ। ਵਿਚਾਰੇ ਜਦੋਂ ਵੀ ਕੋਈ ਇਲੈਕਸ਼ਨ ਵਗੈਰਾ ਆਉਂਦੀ, ਲੋਕ ਮੰਗ ਕਰਦੇ ਆ, ਮੰਗ ਕਰਦੇ ਰਹੇ ਲੋਕ, ਪਰ ਕਿਸੇ ਨੇ ਧਿਆਨ ਨਹੀਂ ਦਿੱਤਾ। ਪਰ ਅਸੀਂ ਪਿੱਛੇ ਪਏ ਸੀ। ਹੁਣ ਡੀਸੀ ਸਾਹਿਬ ਵੀ ਸਾਡੇ ਬੜੇ ਤਗੜੇ ਆ ਗਏ ਆ, ਪੜ੍ਹੇ ਲਿਖੇ ਆ, ਸਾਡੀ ਮਤਲਬ ਬੜੀ ਪੜ੍ਹੀ ਲਿਖੀ ਲੜਕੀ ਆ, ਬਹੁਤ ਉਦਮੀ ਨੇ। ਸੋ ਇਹਨਾਂ ਦੇ ਉਦਮ ਦਾ ਮੈਨੂੰ ਲੱਗਦਾ ਕਿ ਪ੍ਰੋਜੈਕਟ ਸਾਡਾ ਮਨਜ਼ੂਰ ਹੋ ਜੂ, ਬਹੁਤ ਇਸ ਇਲਾਕੇ ਦੀ ਜਿਹੜੀ ਆ ਉਹ ਖੁਸ਼ਹਾਲੀ ਦਾ ਮੁੱਢ ਬੱਝ ਜੂਗਾ, ਲੋਕ ਖੁਸ਼ਹਾਲ ਹੋ ਜਾਣਗੇ ਜਦੋਂ ਬੱਚੇ ਪੜ੍ਹ ਜਾਣਗੇ, ਜਦੋਂ ਬੱਚੇ ਇੱਥੋਂ ਪੜ੍ਹ ਕੇ ਡਾਕਟਰ ਬਣ ਗਏ, ਕੰਪਿਊਟਰ ਇੰਜੀਨੀਅਰ ਬਣ ਗਏ ਤੇ ਆਪਣੇ ਆਪ ਸਰ ਖੁਸ਼ਹਾਲੀ ਜਿਹੜੀ ਆ ਜਾਊ।
ਇਹਨਾਂ ਦੋ ਹਲਕਿਆਂ ਨੂੰ ਫਾਇਦਾ ਹੁੰਦਾ ਹੈ।
ਰਾਜਾ ਸਾਂਸੀ ਤੇ ਮਤਲਬ ਦੋਵਾਂ ਹਲਕਿਆਂ ਨੂੰ, ਅਜਨਾਲਾ ਤੇ ਰਾਜਾ ਸਾਂਸੀ। ਆਪਾਂ ਬਿਲਕੁਲ ਬਾਰਡਰ ਤੇ ਖੜੇ, ਇੱਧਰ ਰਾਜਾ ਸਾਂਸੀ ਹਲਕਾ ਆ, ਅਜਨਾਲੇ ਹਲਕੇ 'ਚ ਆਪਾਂ ਖੜੇ ਆ। ਇਹ ਪਿੰਡ ਜਿਹੜਾ ਬਿਕਰਾ ਹੋ ਰਿਹਾ ਅਜਨਾਲੇ ਹਲਕੇ ਦੇ ਵਿੱਚ ਹੈ। ਸੋ ਮੇਰਾ ਖਿਆਲ ਘੱਟੋ ਘੱਟ ਇਹ ਕਾਲਜ ਦਾ ਇਸ ਬਾਰਡਰ ਦੇ ਉੱਤੇ ਵੱਸਦੇ ਕੋਈ ਮਤਲਬ 75 ਤੋਂ ਲੈ ਕੇ 100 ਪਿੰਡਾਂ ਨੂੰ ਜਿਹੜਾ ਫਾਇਦਾ ਹੋ ਜੂ। ਉੱਥੋਂ ਦੇ ਬੱਚੇ, ਲੜਕੀਆਂ ਲੜਕੇ ਜਿਹੜੇ ਪੜ੍ਹਨ। ਅਸੀਂ ਤਾਂ ਸੜਕਾਂ ਦੇਖੋ ਬਣਾਉਣ ਡਏ ਆ, ਸੜਕਾਂ ਵੀ ਬਣਾ ਰਹੇ ਚਾਰ ਚੁਫੇਰੇ ਕਿ ਮਤਲਬ ਇਲਾਕਾ ਜਿਹੜਾ ਉਹ ਡਿਵੈਲਪ ਹੋ ਜਾਏ ਇਹ ਇਲਾਕਾ।
ਐਕਚੁਅਲੀ ਅੱਜ ਅਸੀਂ ਪਿੰਡਾਂ ਦਾ ਦੌਰਾ ਕਰ ਰਹੇ ਹੈਗੇ ਹਾਂ ਜਿਹੜੇ ਬਾਰਡਰ ਦੇ ਲਾਗੇ ਹੈਗੇ ਆ। ਸੀਐਮ ਸਾਹਿਬ ਵੀ ਅਕਸਰ ਕਹਿੰਦੇ ਹੈਗੇ ਆ ਕਿ ਜਿਹੜੇ ਬਾਰਡਰ ਲਾਗੇ ਪਿੰਡ ਹੈਗੇ, ਉਹ ਸਾਡੇ ਆਖੀਰਲੇ ਪਿੰਡ ਨਹੀਂ ਹੈ, ਰਾਦਰ ਉਹ ਸਾਡੇ ਪਹਿਲੇ ਪਿੰਡ ਨੇ। ਤੇ ਇਹ ਵਾਲੇ ਏਰੀਆ ਜਿਹੜੇ ਨੇ, ਇਹ ਪਛੜੇ ਨਾ ਰਹਿ ਜਾਣ। ਜਿੱਦਾਂ ਮੰਤਰੀ ਸਾਹਿਬ ਨੇ ਵੀ ਦੱਸਿਆ, ਇੱਥੇ ਹਮੇਸ਼ਾ ਇੱਕ ਡਿਮਾਂਡ ਵੀ ਰਹੀ ਹੈਗੀ ਹੈ ਕਿ ਐਜੂਕੇਸ਼ਨ ਜਿਹੜੀ ਹੈ, ਸਿੱਖਿਆ ਜਿਹੜੀ ਹੈਗੀ ਹੈ, ਉਹ ਹਾਇਰ ਐਜੂਕੇਸ਼ਨ ਦੇ ਵੀ ਇੱਥੇ ਸਕੋਪ ਹੋਣਾ ਚਾਹੀਦਾ ਹੈਗਾ। ਤੇ ਉਸੇ ਚੀਜ਼ ਨੂੰ ਅੱਜ ਅਸੀਂ ਇੱਕ ਮੁੱਢਲੇ ਤੌਰ ਤੇ ਲਈ ਤਿਆਰ ਕਰਨ ਆਏ ਹਾਂ ਕਿ ਕਿਸ ਤਰ੍ਹਾਂ ਦਾ ਪ੍ਰਪੋਜ਼ਲ ਅਸੀਂ ਬਣਾ ਸਕਦੇ ਹਾਂ, ਕੀ ਡਿਮਾਂਡ ਹੈਗੀ ਹੈ ਬੱਚਿਆਂ ਦੀ, ਉਹ ਕਿਸ ਤਰੀਕਾ ਦਾ ਸੋਚਦੇ ਕਿ ਉਹਨਾਂ ਦਾ ਭਵਿੱਖ ਹੋਣਾ ਚਾਹੀਦਾ ਹੈ ਤੇ ਕਿਸ ਤਰ੍ਹਾਂ ਦੀ ਸਟਰੀਮਸ ਹੋਣੀਆਂ ਚਾਹੀਦੀਆਂ, ਕਿੰਨੀ ਜ਼ਮੀਨ ਅਸੀਂ ਕਰ ਸਕਦੇ ਹਾਂ, ਨਾਲ ਸਟੇਡੀਅਮ ਵੀ ਜੇ ਬਣਨਾ ਹੈਗਾ ਹੈ ਤੇ ਹੋਰ ਕਿਸ ਤਰੀਕੇ ਦੀ ਡਿਵੈਲਪਮੈਂਟ ਹੋ ਸਕਦੀ, ਉਸ ਹਿਸਾਬ ਨਾਲ ਅਸੀਂ ਪ੍ਰੋਜੈਕਟ ਜਲਦ ਤਿਆਰ ਕਰਕੇ, ਅੱਜ ਸਾਡੀ ਮੀਟਿੰਗ ਵੀ ਬਹੁਤ ਹੀ ਵਧੀਆ ਰਹੀ ਤੇ ਪਿੰਡ ਵਾਲਿਆਂ ਨੇ ਇਸ ਬਹੁਤ ਹੀ ਨੇਕ ਚੀਜ਼ ਲਈ ਆਪਣਾ ਪੂਰਾ ਸਮਰਥਨ ਵੀ ਦਿੱਤਾ ਹੈਗਾ। ਸੋ ਇਹ ਪ੍ਰਪੋਜ਼ਲ ਅਸੀਂ ਜਲਦ ਤੋਂ ਜਲਦ ਤਿਆਰ ਕਰਕੇ ਸਰਕਾਰ ਨੂੰ ਭੇਜਾਂਗੇ, ਸੋ that ਜਲਦ ਤੋਂ ਜਲਦ ਇਹ ਚੀਜ਼ ਆ ਸਕੇ ਸਾਹਮਣੇ।
ਲੱਗਦਾ ਬਹੁਤ ਜ਼ਿਆਦਾ ਫਾਇਦਾ ਮਿਲੇਗਾ?
ਜੀ, ਬਹੁਤ ਬਹੁਤ ਫਾਇਦਾ ਮਿਲੇਗਾ ਜੀ। ਤੇ ਜਿਹੜੇ ਜਿਹੜੇ ਪਿੰਡਾਂ ਦੇ ਲੋਕ ਹੈਗੇ ਹੈ, ਉਹਨਾਂ ਦੇ ਜਿਹੜੇ ਬੱਚੇ ਹੈਗੇ ਹੈ, ਇਸ ਤਰ੍ਹਾਂ ਹੁਣ ਨਹੀਂ ਸੋਚਣਗੇ ਕਿ ਸਾਨੂੰ ਬਾਹਰ ਹੀ ਜਾਣਾ ਹੈਗਾ, ਇੱਥੇ ਹੀ ਪੜ੍ਹਾਈ ਹੋਵੇ, ਨਾ ਸਿਰਫ ਉਹ ਨੌਕਰੀਆਂ ਕਰਨ ਬਟ ਨੌਕਰੀਆਂ ਦੇਣ ਲਾਇਕ ਵੀ ਉਹ ਕਾਰੋਬਾਰ ਕਰ ਸਕਣ। ਇਹ ਸਾਡੀ ਆਸ ਤੇ ਉਮੀਦ ਰਹੇਗੀ। Thank you.